ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਪਿਆਰੀ ਕਲੈਕਸ਼ਨ ਜੀ, ਪ੍ਰਿੰਸੈਸ ਕਲੈਕਸ਼ਨ। ਪ੍ਰਿੰਸੈਸ ਕਲੈਕਸ਼ਨ ਅਸੀਂ ਤੁਹਾਡੇ ਲਈ ਲੈ ਲੈ ਕੇ ਆ ਚੁੱਕੇ ਹਾਂ ਜੀ ਤੇ ਇਸ ਦਾ ਰੇਟ ਅਸੀਂ ਕਰ ਦਿੱਤਾ ਜੀ ਪੰਜ ਮੀਟਰ ਸੂਟ ਦਾ ਜੀ ਪੰਜ ਸੌ ਰੁਪਏ। ਹਾਂਜੀ, ਰੇਟ ਜ਼ਰੂਰ ਨੋਟ ਕੀਤਾ ਜਾਵੇ ਜੀ, ਪੰਜ ਮੀਟਰ ਸੂਟ ਦਾ ਰੇਟ ਜੀ ਪੰਜ ਸੌ ਰੁਪਏ, ਪ੍ਰਿੰਸੈਸ ਕਲੈਕਸ਼ਨ ਜੀ। ਤੇ ਤੁਸੀਂ ਸਟਾਕ ਦੇਖ ਸਕਦੇ ਹੋ ਜੀ ਕਿੰਨਾ ਆਇਆ ਜੀ ਆਪਣੇ ਕੋਲ। ਸਟਾਕ ਆਇਆ ਬਹੁਤ ਸੋਹਣਾ ਜੀ ਤੇ ਡਿਜ਼ਾਈਨ ਹੈਗਾ ਬਹੁਤ ਹੀ ਸੋਹਣੇ। ਇਹ ਸਾਰਾ ਇਹ ਸੂਟ ਪੰਜ ਪੰਜ ਮੀਟਰ ਦੀ ਕੱਟ ਦੇ ਵਿੱਚ ਹੈ ਜੀ ਤੇ ਤੁਹਾਨੂੰ ਮਿਲਣਗੇ ਪੰਜ ਮੀਟਰ ਦਾ ਸੂਟ ਪੰਜ ਸੌ ਰੁਪਏ ਦੇ ਵਿੱਚ ਜੀ। ਕਰ ਲਓ ਕੱਲ ਵਿਜ਼ਿਟ ਜੀ KAKA CLOTH HOUSE ਦੇ ਉੱਤੇ ਜੀ, ਰੱਖੜੀ ਸਪੈਸ਼ਲ ਸੇਲ ਮੇਲਾ ਜੀ। ਪੰਜ ਮੀਟਰ ਦਾ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਪੰਜ ਸੌ ਰੁਪਏ ਦੇ ਵਿੱਚ ਦਿੱਤਾ ਜਾਊਗਾ ਜੀ। ਸਟਾਕ ਹੈਗਾ ਜੀ ਬਹੁਤ ਜ਼ਿਆਦਾ ਜੀ ਤੇ ਜਰੂਰ ਵਿਜ਼ਿਟ ਕਰੋ ਜੀ KAKA CLOTH HOUSE ਦੇ ਉੱਤੇ ਜੀ ਪ੍ਰਿੰਸੈਸ ਕਲੈਕਸ਼ਨ ਦੇ ਸੂਟ ਲੈਣ ਦੇ ਲਈ। ਪੰਜ ਮੀਟਰ ਦਾ ਸੂਟ ਪੰਜ ਸੌ ਰੁਪਏ ਦਾ।
ਸੁਣ ਦੀ ਗੱਲ।